ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਨੀ ਹੈ, ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ ਹੈ, ਮੀਂਹ ਦੇ ਕਿੰਨੇ ਕੁ ਆਸਾਰ ਨੇ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਉਹ 'ਤੇ ਆਪਾਂ ਸਿੱਧਾ ਚੱਲਦੇ ਹਾਂ। ਲਗਭਗ ਸ਼ਾਮ ਦੇ ਆਥਣ ਦੇ 6 ਵੱਜਣ ਜਾ ਰਹੇ ਨੇ, 16 ਜੁਲਾਈ ਦਾ ਦਿਨ ਅਖੀਰਲੇ ਪੜਾਅ 'ਤੇ ਹੈ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਅਪਡੇਟ ਦਿੱਤੀ ਸੀ ਕਿ ਦੁਪਹਿਰ ਬਾਅਦ ਗਰਜ ਲਿਸ਼ਕ ਜਿਹੜੀ ਆ ਹੋਏਗੀ ਤੇ ਮੀਂਹ ਸ਼ਾਮ ਤੱਕ ਲੱਗਣਗੇ ਕੁਝ ਖੇਤਰਾਂ ਦੇ ਵਿੱਚ। ਸੋ ਉਸੇ ਤਰ੍ਹਾਂ ਜਿਹੜਾ ਆ 3-4 ਵਜੇ ਤੋਂ ਗਰਜ ਲਿਸ਼ਕ ਮਾਰਦਾ ਹੋਇਆ ਬੱਦਲ ਜਿਹੜਾ ਹਰਿਆਣੇ ਤੋਂ ਇੱਧਰ ਪੰਜਾਬ ਵੱਲ ਨੂੰ ਕੂਚ ਕਰਦਾ ਅਤੇ ਪੰਜਾਬ ਦੇ ਖਾਸ ਕਰ ਪਟਿਆਲੇ ਜ਼ਿਲ੍ਹੇ ਦੇ ਦੱਖਣ ਪੂਰਬੀ ਖੇਤਰ ਔਰ ਇੱਧਰ ਆ ਜਾਈਏ ਆਪਾਂ ਮਾਨਸੇ ਦੇ ਖੇਤਰ, ਸੰਗਰੂਰ ਦੇ ਦਿੜਬਾ, ਪਾਤੜਾਂ, ਇਹਨਾਂ ਖੇਤਰਾਂ ਦੇ ਵਿੱਚ ਤਗੜੀ ਝੱਟ ਮੀਂਹਾਂ ਦੀ ਵੇਖਣ ਨੂੰ ਮਿਲੀ ਹੈ। ਸੋ ਨਾਲ ਲੱਗਦੇ ਜਿਹੜੇ ਵੀ ਹਲਕੇ ਆ ਸੰਗਰੂਰ ਦੇ, ਮਲੇਰਕੋਟਲਾ ਹੋ ਗਿਆ, ਇੱਧਰ ਮਾਨਸਾ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਹੈ ਆਉਂਦੇ ਘੰਟਿਆਂ ਦੇ ਵਿੱਚ। ਕਿਤੇ ਨਾ ਕਿਤੇ ਛਰਾਟੇ ਇਸ ਵੇਲੇ ਲੱਗ ਵੀ ਰਹੇ ਨੇ। ਇਸ ਤੋਂ ਇਲਾਵਾ ਜੇਕਰ ਆਉਂਦੇ ਘੰਟਿਆਂ ਦੀ ਆਪਾਂ ਗੱਲ ਕਰਦੇ ਹਾਂ ਜੀ, ਤੇ ਇਸ ਵੇਲੇ ਬੱਦਲ ਬਣ ਰਿਹਾ ਮੁੜ ਤੋਂ, ਖਾਸ ਕਰ ਪੱਛਮੀ ਭਾਗਾਂ ਦੇ ਵਿੱਚ ਗਰਜ ਲਿਸ਼ਕ ਮਾਰਦਾ ਹੋਇਆ ਬੱਦਲ ਬਣ ਰਿਹਾ। ਇੱਕ ਤਾਂ ਮੋਗੇ ਜ਼ਿਲ੍ਹੇ ਦੇ ਉੱਪਰ ਔਰ ਇੱਧਰ ਸ਼੍ਰੀ ਤਰਨਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਇਹ ਜ਼ਿਲ੍ਹੇ ਤਿਆਰ ਰਹਿਣ, ਇੱਥੇ ਮੀਂਹ ਪਹੁੰਚਣਗੇ ਆਉਂਦੇ ਘੰਟੇ ਡੇਢ ਘੰਟੇ ਤੱਕ। ਫਰੀਦਕੋਟ ਹੋ ਗਿਆ, ਫਿਰੋਜ਼ਪੁਰ ਅਤੇ ਇੱਧਰ ਸ੍ਰੀ ਮੁਕਤਸਰ ਸਾਹਿਬ, ਬਠਿੰਡਾ ਅਤੇ ਮਲੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ, ਕਿਉਂਕਿ ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਬੱਦਲ ਬਣਿਆ ਹੋਇਆ, ਜਿਹੜਾ ਕਿ ਅੱਗੇ ਵਧਦਾ ਹੋਇਆ ਇਹਨਾਂ ਜ਼ਿਲ੍ਹਿਆਂ ਨੂੰ ਕਵਰ ਕਰ ਸਕਦਾ, ਕਿਤੇ ਨਾ ਕਿਤੇ ਹਲਕੇ, ਕਿਤੇ ਦਰਮਿਆਨੇ ਛਰਾਟੇ ਲਵਾ ਸਕਦਾ ਕੁਝ ਖੇਤਰਾਂ ਦੇ ਵਿੱਚ। ਅਤੇ ਇਸ ਤੋਂ ਇਲਾਵਾ ਜੇਕਰ ਗੱਲ ਕਰਦੇ ਹਾਂ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ, ਹਲਕੇ ਤੋਂ ਲੈ ਕੇ ਦਰਮਿਆਨੇ, ਅਤੇ ਆਉਂਦੇ ਘੰਟਿਆਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਪਹੁੰਚਣਗੇ। ਇਸ ਤੋਂ ਇਲਾਵਾ ਜੇਕਰ ਗੱਲ ਕਰਦੇ ਹਾਂ ਦੁਆਬਾ ਅਤੇ ਪੁਆਧ ਖੇਤਰ ਜਾਂ ਕਹਿ ਲਈਏ ਕਿ ਪੂਰਬੀ ਮਾਲਵਾ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਅਤੇ ਕਪੂਰਥਲਾ ਅਤੇ ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਹਾਲਾਂਕਿ ਪਟਿਆਲੇ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਛਰਾਟੇ ਲੱਗੇ ਨੇ, ਪਰ ਬਹੁਤੇ ਭਾਗਾਂ ਦੇ ਵਿੱਚ ਲੁਧਿਆਣਾ ਹੋ ਗਿਆ, ਸ਼੍ਰੀ ਫਤਿਹਗੜ੍ਹ ਸਾਹਿਬ ਹੋ ਗਿਆ, ਰਾਜਪੁਰਾ, ਖੰਨਾ, ਸਰਹੰਦ, ਇਹਨਾਂ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਆਉਂਦੇ ਘੰਟਿਆਂ ਦੇ ਵਿੱਚ ਜੇਕਰ ਬੱਦਲ ਪੁਆਧ ਵਾਲੇ ਪਾਸੇ ਬਣ ਗਿਆ, ਯਾਨੀ ਕਿ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਸਾਈਡ, ਤੇ ਫਿਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਰਹੇਗੀ। ਹਾਲਾਂਕਿ ਇਹ ਖੇਤਰ ਇਸ ਵੇਲੇ ਸਾਫ਼ ਨੇ, ਪਰ ਗਰਜ ਲਿਸ਼ਕ ਜਿਹੜੀ ਆ ਇਹਨਾਂ ਖੇਤਰਾਂ ਦੇ ਵਿੱਚ ਵੀ ਹੋ ਸਕਦੀ ਹੈ, ਆਸਾਰ ਬਣੇ ਹੋਏ ਨੇ, ਕਿਉਂਕਿ ਪੂਰਬੀ ਜੱਟ ਦੀਆਂ ਜਿਹੜੀਆਂ ਹਵਾਵਾਂ ਨੇ ਉਹ ਇਸ ਵੇਲੇ ਚੱਲ ਰਹੀਆਂ ਨੇ। LPA ਜਿਹੜਾ ਆ ਉਹ ਇਸ ਵੇਲੇ ਜਿਹੜਾ ਆ ਲੰਘਦੇ ਤੋਂ ਅੱਗੇ, ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕੂਚ ਕਰ ਚੁੱਕਾ, ਯਾਨੀ ਕਿ ਅੱਗੇ ਲੰਘ ਗਿਆ, ਬਾਰਡਰ ਏਰੀਆ ਤੋਂ ਪਾਰ ਕਰ ਚੁੱਕਾ ਅਤੇ ਇਸ ਵੇਲੇ ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਮੌਜੂਦ ਹੈ। ਸੋ ਇਹਦੀਆਂ ਜਿਹੜੀਆਂ ਹਵਾਵਾਂ ਨੇ ਉਹ ਇਸ ਡਾਇਰੈਕਸ਼ਨ ਦੇ ਵਿੱਚ ਚੱਲਦੀਆਂ ਹੋਈਆਂ ਅੱਗੇ ਕੂਚ ਕਰ ਰਹੀਆਂ ਨੇ। ਸੋ ਪੁਆਧ ਖੇਤਰ ਦੇ ਵਿੱਚ ਵੀ ਬੱਦਲ ਬਣਨ ਦੀ ਉਮੀਦ ਹੈ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ, ਅਤੇ ਇਹਨਾਂ ਖੇਤਰਾਂ ਦੇ ਵਿੱਚ ਵੀ 50-50 ਆਸਾਰ ਨੇ ਕਿ ਮੀਂਹ ਪਹੁੰਚਣਗੇ। ਔਰ ਲੁਧਿਆਣਾ ਜ਼ਿਲ੍ਹੇ ਦੇ ਆਸ-ਪਾਸ ਦੇ ਖੇਤਰ ਔਰ ਇੱਧਰ ਆ ਜਾਈਏ ਆਪਾਂ ਰੋਪੜ ਜ਼ਿਲ੍ਹੇ ਦੇ ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੀ ਉਮੀਦ ਹੈਗੀ ਆ। ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ, ਬੱਦਲ ਜੇਕਰ ਬਣ ਗਿਆ ਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ, ਆਸਾਰ ਜਿਹੜੇ ਨੇ 50-50 ਬਣਦੇ ਜਾਪ ਰਹੇ ਨੇ। ਕੇਂਦਰੀ ਪੰਜਾਬ ਤੋਂ ਲਹਿੰਦੇ ਵੱਲ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਜਿਹੜੇ ਪਹੁੰਚਣਗੇ ਆਉਂਦੇ ਘੰਟਿਆਂ ਦੇ ਵਿੱਚ। ਮਾਝਾ ਖੇਤਰ ਹੈ, ਭਾਵੇਂ ਪੱਛਮੀ ਮਾਲਵਾ, ਹਰਿਆਣਾ, ਰਾਜਸਥਾਨ ਦੇ ਨਾਲ ਲੱਗਦੇ ਜਿਹੜੇ ਵੀ ਖੇਤਰ ਹੈ, ਉੱਥੇ ਮੀਂਹ ਪਹੁੰਚਣਗੇ ਆਉਂਦੇ ਘੰਟਿਆਂ ਦੇ ਵਿੱਚ, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਨਾਲ ਬੱਦਲ ਬਣ ਰਹੇ ਨੇ ਲਗਾਤਾਰ ਅਤੇ ਆਉਂਦੇ ਘੰਟਿਆਂ ਦੇ ਵਿੱਚ ਤਾਬੜਤੋੜ ਮੀਂਹ ਪੰਜਾਬ ਦੇ ਵਿੱਚ ਦਰਜ ਹੋਣਗੇ, ਖਾਸ ਕਰ ਇਹਨਾਂ ਖੇਤਰਾਂ ਦੇ ਵਿੱਚ।
ਜਿੱਥੇ ਕਿਤੇ ਬੱਦਲ ਹੋਰ ਇੱਧਰ ਪੁਆਧ ਵਾਲੀ ਸਾਈਡ ਜਾਂ ਫਿਰ ਦੁਆਬੇ ਵਾਲੀ ਸਾਈਡ ਬਣ ਗਿਆ ਤੇ ਉਹਦੀ ਪੋਸਟ ਜਿਹੜੀ ਆ ਤੁਹਾਨੂੰ ਲਿਖਤੀ ਤੌਰ 'ਤੇ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ। ਜਿੱਥੇ ਕਿਤੇ ਮੀਂਹ ਲੱਗ ਰਹੇ ਨੇ, ਕਮੈਂਟ ਦੇ ਵਿੱਚ ਦੱਸ ਕੇ ਜਾਣਾ। ਵੈਸੇ ਸੰਗਰੂਰ ਦੇ ਦਿੜਬਾ ਹੋ ਗਿਆ, ਪਾਤੜਾਂ, ਖਨੌਰੀ ਔਰ ਮਾਨਸਾ ਦੇ ਕੁਝ ਖੇਤਰ, ਬਰਨਾਲੇ ਦੇ ਕੁਝ ਖੇਤਰ ਇਸ ਵੇਲੇ ਤਗੜੇ ਛਰਾਟਿਆਂ ਨਾਲ ਕਵਰ ਹੋ ਰਹੇ ਨੇ। ਧੰਨਵਾਦ।